ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ E9 Punjabi, ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਇਸ ਵਕਤ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਪ੍ਰੋਫੈਸਰ ਦਵਿੰਦਰ ਜੋਸ਼ੀ। ਦਵਿੰਦਰ ਜੋਸ਼ੀ ਹੋਣਾਂ ਤੋਂ ਅਸੀਂ ਇਹ ਜਾਣਾਂਗੇ ਕਿ ਇਸ ਵਕਤ ਪੰਜਾਬ ਦੇ ਵਿੱਚ ਜਿਹੜੇ ਅਹਿਮ ਮਸਲੇ ਆ, ਜਿਨ੍ਹਾਂ ਉੱਤੇ ਚਰਚਾ ਕੀਤੀ ਜਾਣੀ ਲਾਜ਼ਮੀ ਹੈ, ਜਿਨ੍ਹਾਂ ਉੱਤੇ ਚਰਚਾ ਕੀਤੀ ਜਾਣੀ ਜਿਹੜੀ ਹੈ ਉਹ ਚਾਹੀਦੀ ਹੈ, ਤਾਂ ਜੋ ਉਹਨਾਂ ਖਬਰਾਂ ਦੀ ਤਹਿ ਤੱਕ ਪਹੁੰਚਿਆ ਜਾ ਸਕੇ ਵੀ ਦਰਅਸਲ ਸਿਆਸਤ ਦੇ ਵਿੱਚ ਕੀ ਕੁਝ ਚੱਲ ਰਿਹਾ। ਸੋ ਦਵਿੰਦਰ ਜੋਸ਼ੀ ਹੋਣਾਂ ਦਾ ਪਹਿਲਾਂ ਸਵਾਗਤ ਕਰਦੇ ਹਾਂ ਤੇ ਫਿਰ ਖਬਰਾਂ ਦਾ ਸਿਲਸਿਲਾ ਜਿਹੜਾ ਉਹ ਸ਼ੁਰੂ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ, ਬਹੁਤ-ਬਹੁਤ ਸਵਾਗਤ ਤੁਹਾਡਾ।
ਸਤਿ ਸ੍ਰੀ ਅਕਾਲ ਜੀ, ਮਿਹਰਬਾਨੀ ਜਨਾਬ, ਮੈਨੂੰ ਇੱਥੇ ਬੁਲਾਉਣ ਲਈ ਬਹੁਤ ਸ਼ੁਕਰੀਆ।
ਸਰ, aam aadmi ਪਾਰਟੀ ਦੇ ਦਿੱਲੀ ਦੇ ਟਰਾਂਸਪੋਰਟ ਮੰਤਰੀ ਕੈਲਾਸ਼ ਗਹਿਲੋਤ ਜਿਹੜੇ ਆ, ਉਹ ਪਿਛਲੇ ਦਿਨੀਂ ਜਿਹੜਾ ਉਹ ਪਾਰਟੀ ਛੱਡ ਗਏ ਸੀ, ਭਾਜਪਾ ਉਹਨਾਂ ਨੇ ਜੁਆਇਨ ਕਰ ਲਈ ਹੈ। aam aadmi ਪਾਰਟੀ ਦੀ ਕਾਰਜਸ਼ੈਲੀ ਦੇ ਉੱਤੇ ਉਹਨਾਂ ਨੇ ਸਵਾਲ ਚੁੱਕੇ ਆ, ਪਰ ਖਬਰ ਇਹ ਹੈ ਬਈ ਪੰਜਾਬ ਦੇ ਵਿੱਚ aam aadmi ਪਾਰਟੀ ਦੇ ਵਿਧਾਇਕ ਜਿਹੜੇ ਆ ਉਹ ਇਸ ਵਕਤ congress ਦੇ ਸੰਪਰਕ ਦੇ ਵਿੱਚ ਆ। ਪੰਜਾਬ ਦੀ ਸਥਿਤੀ ਤੇ ਦਿੱਲੀ ਦੀ ਸਥਿਤੀ ਜਿਹੜੀ ਹੈ, ਇਹਨੂੰ ਕਿਵੇਂ ਵੇਖਦੇ ਹੋ ਤੁਸੀਂ ਆਪਣੀ ਸਿਆਸੀ ਨਜ਼ਰ ਦੇ ਨਾਲ?
ਸੰਦੀਪ ਜੀ, ਜਿੱਥੋਂ ਤੱਕ ਕੈਲਾਸ਼ ਜੀ ਦਾ ਸੰਬੰਧ ਹੈ, ਟਰਾਂਸਪੋਰਟ ਮਿਨਿਸਟਰ ਰਹੇ ਨੇ ਦਿੱਲੀ ਦੇ। ਜਿਸ ਵੇਲੇ ਤੋਂ ਆਪ ਪਾਰਟੀ ਦੀ ਸਰਕਾਰ ਦਿੱਲੀ ਵਿੱਚ ਬਣੀ, ਉਸ ਵੇਲੇ ਤੋਂ ਹੀ ਉਹ ਟਰਾਂਸਪੋਰਟ ਮਿਨਿਸਟਰ ਸਨ। ਅਰਵਿੰਦ kejariwal ਦੇ ਬਹੁਤ ਹੀ ਨਜ਼ਦੀਕੀ ਮਿੱਤਰਾਂ ਦੇ ਵਿੱਚੋਂ ਸਨ। ਉਹਨਾਂ ਨੂੰ ਕਾਫੀ ਮਾਣ ਸਨਮਾਨ ਦਿੱਤਾ ਗਿਆ, ਪਰੰਤੂ ਅਚਾਨਕ ਕੀ ਹੋਇਆ ਕਿ ਉਹ ਅਸਤੀਫਾ ਦੇ ਕੇ bjp ਦੇ ਵਿੱਚ ਸ਼ਾਮਲ ਹੋ ਗਏ। ਪਤਾ ਲੱਗਿਆ ਹੈ ਕਿ ਉਹਨਾਂ ਨੇ ਅਸਤੀਫਾ ਦੇਣ ਦਾ ਕਾਰਨ ਜਿਹੜਾ ਦੱਸਿਆ, ਉਹ ਪਿਛਲੇ ਦਿਨਾਂ ਤੋਂ ਘਟ ਰਹੀਆਂ ਘਟਨਾਵਾਂ ਜਿਹੜੀਆਂ ਨੇ, ਜਿਨ੍ਹਾਂ ਵਿੱਚ ਸ਼ਰਾਬ ਦਾ ਮਸਲਾ ਹੈ, ਦਿੱਲੀ ਦੇ ਮੁੱਖ ਮੰਤਰੀ ਰਹੇ kejariwal ਜੀ ਦੇ ਸ਼ੀਸ਼ ਮਹਿਲ ਦਾ ਜ਼ਿਕਰ ਉਹਨਾਂ ਨੇ ਕੀਤਾ। ਉਹਨਾਂ ਨੇ ਬੜੀ ਇਮਾਨਦਾਰੀ ਨਾਲ ਇਹ ਦੱਸਣ ਦੀ ਕੋਸ਼ਿਸ਼ ਕੀਤੀ ਕਿ ਪਿਛਲੇ ਕੁਝ ਸਮੇਂ ਤੋਂ ਇਹ ਘਟਨਾਵਾਂ ਦੇ ਕਾਰਨ ਉਹ ਬੜੇ ਦੁਖੀ ਹੋਏ ਤੇ ਉਹਨਾਂ ਨੇ ਅਸਤੀਫਾ ਦੇ ਦਿੱਤਾ, ਜਦ ਕਿ ਅਸਲੀਅਤ ਕੁਝ ਹੋਰ ਹੈ। ਉਹਨਾਂ ਨੂੰ ਇਸ ਗੱਲ ਦਾ ਦੁੱਖ ਲੱਗਿਆ ਕਿ ਅਰਵਿੰਦ kejariwal ਜੀ ਨੇ ਉਹਨਾਂ ਨੂੰ ਦਿੱਲੀ ਦਾ ਮੁੱਖ ਮੰਤਰੀ ਕਿਉਂ ਨਹੀਂ ਬਣਾਇਆ, ਆਤਿਸ਼ੀ ਨੂੰ ਮੁੱਖ ਮੰਤਰੀ ਕਿਉਂ ਬਣਾ ਦਿੱਤਾ। ਪਰ ਇਹ ਜਿਹੜੀਆਂ ਘਟਨਾਵਾਂ ਦਾ ਉਹਨਾਂ ਨੇ ਜ਼ਿਕਰ ਕੀਤਾ, ਇਹ ਘਟਨਾਵਾਂ ਤਾਂ ਪਹਿਲਾਂ ਵੀ ਵਾਪਰ ਰਹੀਆਂ ਸਨ। ਸ਼ਰਾਬ ਦਾ ਮਸਲਾ ਪਹਿਲਾਂ ਵੀ ਸੀ, ਸ਼ੀਸ਼ ਮਹਿਲ ਦਾ ਮਸਲਾ ਕਾਫੀ ਦੇਰ ਤੋਂ ਚਰਚਾ ਦਾ ਵਿਸ਼ਾ ਬਣਿਆ ਹੋਇਆ। ਅਚਾਨਕ ਅਸਤੀਫਾ ਦੇਣ ਦਾ ਮਤਲਬ ਤਾਂ ਮੈਂ ਤਾਂ ਇਹੀ ਸਮਝਦਾ ਸੰਦੀਪ ਜੀ ਕਿ ਉਹਨਾਂ ਨੂੰ ਮੁੱਖ ਮੰਤਰੀ ਦਾ ਅਹੁਦਾ ਨਹੀਂ ਦਿੱਤਾ ਗਿਆ, ਇਸ ਕਰਕੇ ਉਹਨਾਂ ਨੇ ਅਸਤੀਫਾ ਦੇ ਦਿੱਤਾ। ਔਰ bjp ਨਾਲ ਜਾਂ ਐਲਜੀ ਸਾਹਿਬ ਨਾਲ ਉਹਨਾਂ ਦੀ ਨੇੜਤਾ ਪਿਛਲੇ ਦਿਨਾਂ ਤੋਂ ਕਾਫੀ ਵੱਧ ਰਹੀ ਸੀ।
ਔਰ ਅਰਵਿੰਦ kejariwal ਨੂੰ ਦਿੱਲੀ ਦੇ ਵਿੱਚੋਂ ਬਾਹਰ ਕੱਢਣ ਲਈ, ਸੱਤਾ ਤੋਂ ਬਾਹਰ ਕਰਨ ਲਈ ਉਹਨਾਂ ਨੂੰ, bjp ਵਾਲਿਆਂ ਨੂੰ ਇੱਕ ਮੌਕਾ ਮਿਲਿਆ ਕਿ ਉਹ ਕੈਲਾਸ਼ ਜੀ ਨੂੰ ਆਪਣੇ ਨਾਲ ਸ਼ਾਮਲ ਕਰ ਲੈਣ, ਕਿਉਂਕਿ ਆਪ ਦੇ ਵਿੱਚ ਹਫੜਾ ਦਫੜੀ ਮਚਾਉਣਾ bjp ਦਾ ਮੁੱਖ ਮਕਸਦ ਹੈ, ਕਿਉਂਕਿ ਜਿੰਨੀ ਹਫੜਾ ਦਫੜੀ ਉਹ ਮਚਾਉਣਗੇ, ਓਨੇ ਹੀ ਆਪ ਦਾ ਅਕਸ ਜਿਹੜਾ ਆ ਦਿੱਲੀ ਦੀ ਜਨਤਾ ਵਿੱਚ ਖਰਾਬ ਹੋਵੇਗਾ।
ਪਰ ਸਰ, ਸਵਾਲ ਇੱਥੇ ਇਹ ਹੈ ਨਾ ਵੀ ਆਮ ਆਦਮੀ ਪਾਰਟੀ ਦੇ ਖਿਲਾਫ ਜਿਹੜੇ ਦੋਸ਼ ਲੱਗੇ ਆ, ਉਹ ਮਾਮਲਾ ਅਦਾਲਤ ਦੇ ਵਿੱਚ ਵੀ ਹੈਗਾ, ਜਿਹੜਾ ਸ਼ਰਾਬ ਘੁਟਾਲਾ ਹੈਗਾ ਜਾਂ ਫਿਰ ਉਹ ਮਨੀ ਲਾਂਡਰਿੰਗ ਦਾ ਜਿਹੜਾ ਕੇਸ ਹੈ, ਇਹ ਸਾਰੇ ਮਾਮਲੇ ਅਦਾਲਤ ਦੇ ਵਿੱਚ ਵੀ ਹੈ।
ਪਰ ਸੰਦੀਪ ਜੀ, ਇਹ ਮਸਲੇ ਅਦਾਲਤ ਦੇ ਵਿੱਚ ਜ਼ਰੂਰ ਹਨ, ਪਰ ਇਹ ਕਾਫੀ ਦੇਰ ਤੋਂ ਚੱਲ ਰਹੇ ਆ। ਕੈਲਾਸ਼ ਜੀ ਨੂੰ ਅੱਜ ਹੀ ਆਪਣੀ ਇਮਾਨਦਾਰੀ ਦਾ ਜਿਹੜਾ ਚੋਲਾ ਆ, ਉਹ ਉਤਾਰਨ ਦੀ ਜ਼ਰੂਰਤ ਕਿਉਂ ਪਈ? ਉਹ ਇਮਾਨਦਾਰੀ ਜਿਹੜੀ ਆ ਉਹਨਾਂ ਦੀ, ਜਿਹੜੀ ਉਹ ਦੱਸਦੇ ਰਹੇ ਆ, ਬੜੇ ਸੁਲਝੇ ਹੋਏ ਗੰਭੀਰ ਨੇਤਾ ਮੰਨੇ ਜਾਂਦੇ ਨੇ ਕੈਲਾਸ਼ ਜੀ, ਪਰੰਤੂ ਉਹਨਾਂ ਦਾ ਇਹਨਾਂ ਵਿਸ਼ਿਆਂ ਦੇ ਉੱਤੇ ਪਹਿਲਾਂ ਨਾ ਬੋਲਣਾ ਇੱਕ ਵੱਡੇ ਸਵਾਲ ਤੇ ਵੱਡਾ ਕਿੰਤੂ ਵੀ ਪੈਦਾ ਕਰਤਾ ਕਿ ਉਹ ਅੱਜ ਹੀ ਉਹਨਾਂ ਨੂੰ ਇਹ ਸ਼ੀਸ਼ ਮਹਿਲ ਦਾ ਚੇਤਾ ਕਿਉਂ ਆਇਆ, ਅੱਜ ਹੀ ਉਹਨਾਂ ਨੂੰ ਸ਼ਰਾਬ ਦੇ ਠੇਕਿਆਂ ਦਾ ਯਾਦ ਕਿਉਂ ਆਈ?
ਪ੍ਰੋਫੈਸਰ ਸਾਹਿਬ, ਠੀਕ ਹੈ, ਇਹ ਦਿੱਲੀ ਦੀ ਗੱਲ ਹੈ, ਕੈਲਾਸ਼ ਗਹਿਲੋਤ ਜਿਹੜੇ ਆ ਉਹ ਭਾਜਪਾ ਜੁਆਇਨ ਕਰ ਗਏ ਦਿੱਲੀ ਦੇ ਵਿੱਚ, ਕਿਉਂਕਿ ਚੋਣਾਂ ਨੇ ਵਿਧਾਨ ਸਭਾ ਦੀਆਂ, ਜਨਵਰੀ ਮਹੀਨੇ ਦੇ ਵਿੱਚ ਉੱਥੇ ਚੋਣਾਂ ਹੋਣੀਆਂ। ਪਰ ਪੰਜਾਬ ਦੀਆਂ ਚੋਣਾਂ ਹੱਲੇ ਪ੍ਰੋਫੈਸਰ ਸਾਹਿਬ ਦੂਰ ਹੈ, 2027 ਚ ਹੋਣੀਆਂ। ਪਰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਕੁਝ MLAs ਜਿਹੜੇ ਆ, ਆਪਾਂ ਕਿਸੇ ਦਾ ਨਾਂ ਨਹੀਂ ਡਿਸਕਲੋਜ਼ ਕਰਦੇ, ਉਹ congress ਦੇ ਸੰਪਰਕ ਦੇ ਵਿੱਚ ਹੈ, ਤੇ ਫਿਰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਕੀ ਸਥਿਤੀ ਹੈ?
ਇਹ ਸੰਦੀਪ ਜੀ, ਪੰਜਾਬ ਵਿੱਚ ਪਿਛਲੇ 2022 ਤੋਂ ਲੈ ਕੇ ਹੁਣ ਤੱਕ ਆਮ ਆਦਮੀ ਪਾਰਟੀ ਨੇ, ਉਹਨਾਂ ਦਾ ਚੋਣ ਨਿਸ਼ਾਨ ਝਾੜੂ ਰਿਹਾ ਤੇ ਝਾੜੂ ਮਾਰ ਜਿੱਤ ਹੀ ਉਹਨਾਂ ਨੇ ਪ੍ਰਾਪਤ ਕੀਤੀ। ਉਹਨਾਂ ਦੇ ਵਿੱਚੋਂ ਬਹੁਤ ਸਾਰੇ ਲੋਕ ਉਹਨਾਂ ਨੇ congress ਦੇ ਵਿੱਚੋਂ ਲਏ, ਜਿਹੜੇ ਕਿ congress ਦੇ ਲੀਡਰ ਸਨ, ਪਰ ਉਹਨਾਂ ਨੂੰ congress ਵੱਲੋਂ ਟਿਕਟ ਨਹੀਂ ਸੀ ਮਿਲ ਰਹੀ ਕਿਸੇ ਕਾਰਨ। ਟਿਕਟ ਮੰਗਦੇ ਸੀ ਉਹ, ਮਿਲੀ ਨਹੀਂ। ਪਰ ਹੁਣ ਅਚਾਨਕ ਇਹ ਮਾਹੌਲ ਜਿਹੜਾ ਆ ਆਮ ਆਦਮੀ ਪਾਰਟੀ ਦੇ ਸਰਕਾਰ ਦੇ ਖਿਲਾਫ ਜਿਹੜਾ ਆ ਮਾਹੌਲ ਹੌਲੀ ਹੌਲੀ ਪੈਦਾ ਹੋ ਰਿਹਾ ਖਿਲਾਫ ਹੋਣ ਦਾ। ਲੇਕਿਨ ਦੂਸਰੇ ਪਾਸੇ congress ਵੀ ਇੱਕ ਮਜ਼ਬੂਤ ਆਪੋਜੀਸ਼ਨ ਹੈ, ਪਰ ਮੈਂ ਇਹ ਸਮਝਦਾ ਆ ਕਿ bjp ਵੀ ਇਸ ਵੇਲੇ ਬੜੀ ਉੱਭਰ ਕੇ ਪਾਰਟੀ ਜਿਹੜੀ ਆ ਉਹ ਸਾਹਮਣੇ ਆਉਣ ਦਾ ਯਤਨ ਕਰ ਰਹੀ ਆ। ਦੇ ਨਿਰਸੰਦੇਹ ਕਿ bjp ਅੱਜ ਅਜੇ ਤੱਕ ਸ਼ਹਿਰਾਂ ਦੇ ਵਿੱਚ ਕਾਫੀ ਮਜ਼ਬੂਤ ਮੰਨੀ ਜਾ ਰਹੀ ਹੈ ਔਰ ਆਉਣ ਵਾਲੀਆਂ ਜਿਹੜੀ ਨਗਰ ਨਿਗਮ ਦੀਆਂ ਚੋਣਾਂ ਨੇ, ਉਹ ਇਸ ਗੱਲ ਨੂੰ ਸਿੱਧ ਵੀ ਕਰੇਗੀ ਕਿ bjp ਸ਼ਹਿਰਾਂ ਵਿੱਚ ਕਾਫੀ ਮਜ਼ਬੂਤ ਹੈ ਤੇ bjp ਆਪਣਾ ਬੇਸ ਮਜ਼ਬੂਤ ਕਰਨ ਲਈ ਬਹੁਤ ਸਾਰੇ ਲੋਕਾਂ ਨੂੰ ਆਪਣੇ bjp ਦੇ ਵਿੱਚ ਸ਼ਾਮਲ ਵੀ ਕਰ ਰਹੀ ਹੈ। ਪਰ ਜਿਹੜੇ ਸ਼ਹਿਰੀ ਕਾਂਗਰਸੀ ਨੇਤਾ ਰਹੇ ਕੁਝ ਲੋਕ ਜਿਹੜੇ MLA ਬਣ ਗਏ, ਹੁਣ ਉਹਨਾਂ ਨੂੰ bjp ਦੇ ਵਿੱਚ ਜਾਣ ਨਾਲੋਂ congress ਦੇ ਵਿੱਚ ਜਾਣਾ ਬਿਹਤਰ ਲੱਗ ਰਿਹਾ ਹੈ, ਕਿਉਂਕਿ ਕਈ ਕੈਂਡੀਡੇਟ ਜਿਹੜੇ ਆ ਉਮਰ ਦੇ ਉਸ ਪੜਾਅ 'ਤੇ ਪਹੁੰਚ ਚੁੱਕੇ ਪੁਰਾਣੇ ਕਾਂਗਰਸੀ ਲੀਡਰ, ਜਿਨ੍ਹਾਂ ਦੀ ਜਗ੍ਹਾ ਲੈਣ ਲਈ ਕੁਝ ਨਵੇਂ ਚਿਹਰੇ ਉੱਭਰ ਕੇ ਸਾਹਮਣੇ ਆ ਰਹੇ ਨੇ। ਤੇ ਇਹ ਜਿਹੜੇ bjp ਦੇ ਵਿੱਚ ਜਾਣ ਦੀ ਬਜਾਏ ਇਹ ਲੋਕ ਜਿਹੜੇ ਆ, ਕਿਉਂਕਿ congress ਦੇ ਵਿੱਚ ਇਹਨਾਂ ਦੀਆਂ ਜੜ੍ਹਾਂ ਵੀ ਸਨ, congress ਦੀ ਹਾਈ ਕਮਾਂਡ ਨਾਲ ਇਹਨਾਂ ਦੇ ਲਿੰਕ ਵੀ ਰਹੇ ਆ, ਤੇ ਇਹ ਸਮਝਦੇ ਆ ਕਿ congress ਵਿੱਚ ਜਾਣਾ ਸ਼ਾਇਦ ਜ਼ਿਆਦਾ ਸੌਖਾ ਹੈ। ਇਸੇ ਕਰਕੇ ਲੁਧਿਆਣੇ ਵਿੱਚ ਵੀ ਤੇ ਕਈ ਹੋਰ ਸ਼ਹਿਰਾਂ ਦੇ ਵਿੱਚ ਵੀ ਜਿਹੜੇ ਆਮ ਪਾਰਟੀ ਦੇ ਨੇਤਾ ਨੇ, ਉਹ ਚਾਹੁੰਦੇ ਨੇ ਕਿ ਅਸੀਂ congress ਦੇ ਨਾਲ ਇਨ ਟੱਚ ਰਹੀਏ ਤੇ 27 ਦੀਆਂ ਚੋਣਾਂ ਦੇ ਨਜ਼ਦੀਕ ਜਾ ਕੇ ਉਹ congress ਵਿੱਚ ਸ਼ਾਮਲ ਹੋ ਕੇ congress ਦੀ ਟਿਕਟ ਪ੍ਰਾਪਤ ਕਰ ਸਕਣ।
ਪਰ ਪ੍ਰੋਫੈਸਰ, ਗੱਲ ਇਹ ਆ ਨਾ ਵੀ ਜਦੋਂ ਇਦਾਂ ਵੱਡੇ ਪੱਧਰ ਦੇ ਉੱਤੇ, ਮਾਸ ਲੈਵਲ ਦੇ ਉੱਤੇ ਦਲ ਬਦਲੀਆਂ ਹੁੰਦੀਆਂ ਨੇ, ਲੋਕ ਚਲੋ ਮਜਬੂਰੀ ਵਸ ਪ੍ਰਵਾਨ ਵੀ ਕਰ ਲੈਂਦੇ ਆ, ਪਰ ਜਦੋਂ ਬਦਲ ਬਹੁਤ ਸਾਰੇ ਹੋਣ, ਆਪਸ਼ਨਸ ਬਹੁਤ ਸਾਰੀਆਂ ਹੋਣ, ਤੇ ਉਦੋਂ ਇੱਕ ਨੇਤਾ ਵੱਲੋਂ ਲਿਆ ਗਿਆ ਜਿਹੜਾ ਫੈਸਲਾ ਹੁੰਦਾ ਪਾਰਟੀ ਬਦਲਣ ਦਾ, ਇਹ ਕਿੰਨਾ ਕੁ ਕਾਰਗਰ ਸਿੱਧ ਹੁੰਦਾ? ਠੀਕ ਹੈ ਕਿ ਇੱਕ ਵੇਲੇ ਜਿੱਦਾਂ ਤੁਸੀਂ ਕਿਹਾ ਬਈ 2022 ਦੇ ਵਿੱਚ ਝਾੜੂ ਦੀ ਹਵਾ ਚੱਲੀ, ਉਹਨਾਂ ਨੇ ਹੁੰਝਾ ਜਿਹੜੀ ਫੇਰ ਜਿੱਤ ਪ੍ਰਾਪਤ ਕੀਤੀ, ਪਰ 2027 ਦੇ ਵਿੱਚ ਸਮੀਕਰਨ ਬਦਲੇ ਹੋਣਗੇ। ਉਸ ਵਕਤ ਜਿਹੜੇ ਇਹ ਲੀਡਰਸ ਦੀ ਆਪਾਂ ਗੱਲ ਕਰ ਰਹੇ ਹਾਂ, ਵੈਸੇ ਇਹ ਸੰਭਾਵਨਾਵਾਂ ਹੀ ਨੇ, ਹਾਲੇ ਪੁਖਤਾ ਖਬਰ ਨਹੀਂ ਹੈਗੀ, ਪਰ ਇਹ ਹੋਏਗਾ ਜ਼ਰੂਰ, ਲਾਜ਼ਮੀ ਹੈ। ਸਿਆਸਤ ਦੇ ਵਿੱਚ ਇਹ ਗੱਲ ਆਮ ਤੌਰ ਤੇ ਵੇਖੀ ਜਾਂਦੀ ਹੈ ਵੀ ਇਲੈਕਸ਼ਨਸ ਦੇ ਨੇੜੇ ਜਿਹੜਾ ਵਾ ਉਹ ਲੀਡਰ ਪਾਲਾ ਬਦਲ ਜਾਂਦੇ ਆ। ਜ਼ਿਮਨੀ ਚੋਣਾਂ ਲੈ ਲਓ, ਇਹ ਆਪਣਾ ਸਰਪੰਚੀ ਦੀਆਂ ਚੋਣਾਂ ਲੈ ਲਓ ਜਾਂ ਕਾਰਪੋਰੇਸ਼ਨ ਦੀਆਂ ਚੋਣਾਂ ਆਉਣੀਆਂ, ਇਹ ਸਭ ਕੁਝ ਵੇਖਣ ਨੂੰ ਮਿਲੇਗਾ। ਪਰ ਕੀ ਜਦੋਂ ਬਹੁਤ ਸਾਰੀਆਂ ਆਪਸ਼ਨਸ ਵੋਟਰਸ ਦੇ ਕੋਲ ਹੋਣਗੀਆਂ ਤਾਂ ਉਦੋਂ ਇਹ ਲੀਡਰ ਜਿਹੜੇ ਆ ਇਹ ਪਰਵਾਨੇ ਜਾਣਗੇ?
ਸੰਦੀਪ ਜੀ, ਗੱਲ ਇਸ ਤਰ੍ਹਾਂ ਹੈ ਕਿ ਰਾਜਨੀਤਿਕ ਨੇਤਾਵਾਂ ਦੇ ਬਾਰੇ ਕੋਈ ਵੀ ਆਦਮੀ, ਉਹਨਾਂ ਦੇ ਸੱਜੇ ਖੱਬੇ ਰਹਿਣ ਵਾਲੇ ਲੋਕ ਵੀ ਇਹ ਦਾਅਵੇ ਨਾਲ ਨਹੀਂ ਕਹਿ ਸਕਦੇ ਕਿ ਅਗਲੇ ਘੰਟੇ ਇਹਨਾਂ ਦਾ ਕੀ ਮੂਵ ਹੋਏਗਾ। ਰਾਤ ਨੂੰ ਉਹ ਸੌਂਦੇ ਇੱਕ ਪਾਰਟੀ ਵਿੱਚ ਹੈ ਤੇ ਸਵੇਰੇ ਉੱਠਦੇ ਹੋਏ ਉਹਨਾਂ ਦੀ ਕੋਈ ਪਾਰਟੀ ਹੋਰ ਹੁੰਦੀ ਹੈ। ਉਹ ਤੁਸੀਂ ਜੇ ਇਹ ਸਮਝਦੇ ਆ ਕਿ ਇਹ ਲੋਕਾਂ ਦੇ ਭਲੇ ਲਈ, ਲੋਕਾਂ ਲਈ ਪਤਾ ਨਹੀਂ ਕਿੱਦਾਂ ਕਿੱਦਾਂ ਦੇ ਇਹ ਕਈ ਵਾਰੀ ਆਪਣੇ ਵਿਚਾਰ ਪੇਸ਼ ਕਰਦੇ ਆ ਕਿ ਅਸੀਂ ਲੋਕਾਂ ਲਈ ਕਰ ਰਹੇ ਸਾਰਾ ਕੁਝ, ਜਦ ਕਿ ਇਹ ਲੋਕਾਂ ਲਈ ਨਹੀਂ ਕਰ ਰਹੇ ਹੁੰਦੇ। ਇਹ ਸਿਰਫ ਤੇ ਸਿਰਫ ਆਪਣੇ ਆਪ ਨੂੰ ਦੇਖ ਰਹੇ ਆ। ਇਹਨਾਂ ਨੂੰ ਲੋਕਾਂ ਨਾਲ ਕੋਈ ਮਤਲਬ ਨਹੀਂ ਹੁੰਦਾ। ਇੱਕ ਦਿਨ ਇਹ ਇੱਕ ਪਾਰਟੀ ਨੂੰ ਜੁਆਇਨ ਕਰਕੇ ਦੁਪਹਿਰੇ ਕੁਝ ਹੋਰ ਪਾਰਟੀ ਤੇ ਸ਼ਾਮ ਨੂੰ ਕਿਸੇ ਹੋਰ ਪਾਰਟੀ ਵਿੱਚ ਵੀ ਜਾ ਸਕਦੇ ਆ। ਹੈਰਾਨੀ ਨਹੀਂ, ਆਇਆ ਰਾਮ ਗਿਆ ਰਾਮ ਹਰਿਆਣੇ ਦੇ ਵਿੱਚ ਚੱਲਿਆ ਸੀ। ਇੱਕੋ ਹੀ MLA ਨੇ ਇੱਕੋ ਹੀ ਦਿਨ ਤਿੰਨ ਪਾਰਟੀਆਂ ਬਦਲੀਆਂ ਸੀ। ਇਸੇ ਤਰ੍ਹਾਂ ਅੱਜ ਕੱਲ੍ਹ ਬੜੀ ਹਾਸੋਹੀਣੀ ਗੱਲ ਲੱਗਦੀ ਆ ਅਗਰ ਕੋਈ ਕਿਸੇ ਨੇਤਾ ਦੇ ਬਾਰੇ ਦਾਅਵੇ ਨਾਲ ਇਹ ਕਹਿ ਸਕੇ ਕਿ ਇਹ ਬੰਦਾ ਜਿਹੜਾ ਆ ਅਗਲੀ ਵਾਰ ਕਿਸੇ ਦੂਸਰੀ ਪਾਰਟੀ ਵਿੱਚ ਨਹੀਂ ਜਾਵੇਗਾ। ਤੁਸੀਂ ਵੱਡੇ ਵੱਡੇ ਲੀਡਰ ਲੁਧਿਆਣੇ ਵਿੱਚ ਦੇਖ ਲਓ, ਕਦੀ ਇਹ ਸੋਚਿਆ ਸੀ ਕਿ ਬੇਅੰਤ ਸਿੰਘ ਪਰਿਵਾਰ ਦੇ ਨਾਲ ਸੰਬੰਧਿਤ ਰਵਨੀਤ ਸਿੰਘ ਬਿੱਟੂ bjp 'ਚ ਸ਼ਾਮਲ ਹੋ ਜਾਏਗਾ? ਕਦੀ ਨਹੀਂ ਸੀ ਕਿਸੇ ਨੇ ਸੋਚਿਆ, ਪਰ ਬੜੀ ਹੈਰਾਨੀ ਹੋਈ ਲੋਕਾਂ ਨੂੰ। ਇਸ ਕਰਕੇ
ਇਹਦੇ ਨਾਲ ਹੀ ਪ੍ਰੋਫੈਸਰ, ਉਦਾਹਰਣ ਡਿੰਪੀ ਹੋਣਾਂ ਦੀ ਆ, ਡਿੰਪੀ ਢਿੱਲੋਂ ਹੋਣਾਂ ਦੀ ਆ।
ਹਾਂ, ਬਿਲਕੁਲ ਬਿਲਕੁਲ ਠੀਕ ਹੈ।
ਮਤਲਬ ਲੰਮਾ ਸਮਾਂ ਅਕਾਲੀ ਦਲ ਚ ਰਹੇ, ਇਲੈਕਸ਼ਨ ਲੜੀ। ਮਨਪ੍ਰੀਤ badal ਉਦਾਹਰਣ ਨੇ ਸਾਡੇ ਕੋਲ।
ਮਨਪ੍ਰੀਤ badal ਹੋਣਾਂ ਨੇ ਤਾਂ ਬੜੇ ਗਹਿਰ ਗੰਭੀਰ ਰਾਜਨੀਤਿਕ ਨੇਤਾ ਨੇ, ਉਹਨਾਂ ਦੇ ਬਾਰੇ ਮੇਰਾ ਬੜਾ ਬੜਾ ਹਾਈ ਓਪੀਨੀਅਨ ਸੀ, ਪਰ ਅਚਾਨਕ ਅਕਾਲੀ ਦਲ ਵੱਲੋਂ congress, congress ਵੱਲੋਂ bjp ਤੇ bjp ਵੱਲੋਂ ਕੱਲ੍ਹ ਨੂੰ ਕਿਸੇ ਹੋਰ ਪਾਰਟੀ ਵਿੱਚ ਚਲੇ ਜਾਣ ਤਾਂ ਤੁਸੀਂ ਹੈਰਾਨ ਨਾ ਹੋਇਓ।
ਔਰ ਮਜ਼ੇਦਾਰ ਗੱਲ ਤੇ ਜਲੰਧਰ 'ਚ ਹੋਈ ਸੀਗੀ, ਜਦੋਂ ਸੁਸ਼ੀਲ ਕੁਮਾਰ ਰਿੰਕੂ, ਜਿਹੜੇ congress ਦੇ ਵਿਧਾਇਕ ਸੀਗੇ ਸਾਬਕਾ, ਉਹਨਾਂ ਨੇ aam aadmi party join ਕੀਤੀ, ਫਿਰ ਉਹ ਸੰਸਦ ਮੈਂਬਰ ਬਣਦੇ ਆ, aam aadmi ਪਾਰਟੀ ਦੁਬਾਰਾ ਟਿਕਟ ਦੇ ਦਿੰਦੀ ਆ ਤੇ ਉਹ ਭਾਜਪਾ ਚਲੇ ਜਾਂਦੇ ਆ। ਸ਼ੀਤਲ ਅੰਗੁਰਾਲ।
ਜਦੋਂ ਅਚਾਨਕ ਇਹ ਚਰਚਾ ਹੋਈ ਕਿ ਅੱਜ ਕਿਹੜਾ ਨਾਂ ਤੁਸੀਂ ਲਿਆ ਰਿੰਕੂ ਹੁਣਾਂ ਦਾ, ਤੇ ਰਿੰਕੂ ਹੁਣੀ ਜੀ bjp ਸ਼ਾਮਲ ਹੋ ਰਹੇ ਆ, ਉਹ ਸ਼ਾਮ ਨੂੰ ਉਹ delhi ਦੇ ਵਿੱਚ ਸਨ, ਉੱਥੇ ਹਵਾ ਚੱਲ ਗਈ ਕਿ ਉਹ bjp ਸ਼ਾਮਲ ਹੋ ਰਹੇ ਨੇ, ਕਿਸੇ ਕਾਰਨ ਉਹ ਨਹੀਂ ਹੋ ਸਕੇ। ਤਾਂ ਜਦੋਂ ਵਾਪਸ ਜਲੰਧਰ ਆਏ, ਉਹਨਾਂ ਨੇ ਕਿਹਾ ਸਵਾਲ ਹੀ ਪੈਦਾ ਨਹੀਂ ਹੁੰਦਾ ਕਿ ਮੈਂ bjp ਸ਼ਾਮਲ ਹੋ ਜਾਵਾਂ। ਉਹ ਉਸੇ ਸ਼ਾਮ ਨੂੰ ਆਪਣੇ ਭਗਵੰਤ ਮਾਨ ਜੀ ਨੂੰ ਮਿਲੇ, ਉਹਨਾਂ ਨੂੰ ਭਰੋਸਾ ਦਿੱਤਾ ਕਿ ਮੈਂ ਜੀ ਸਰ ਜੀ ਮੈਂ ਤਾਂ ਬਿਲਕੁਲ ਕਿਸੇ ਪਾਰਟੀ ਵਿੱਚ ਦੂਸਰੀ ਜਾਣ ਦਾ ਸੋਚ ਵੀ ਨਹੀਂ ਸਕਦਾ। ਪਰ ਅਚਾਨਕ ਫਿਰ ਦੂਸਰੇ ਦਿਨ ਉਹ ਫਿਰ bjp ਸ਼ਾਮਲ ਹੋ ਗਏ। ਇਹਨਾਂ ਲੀਡਰਾਂ ਦਾ ਕੀ ਵਿਸ਼ਵਾਸ ਕਰੀਏ? ਸ਼ੀਤਲ ਅੰਗੁਰਾਲ ਜੀ, ਉਹਨਾਂ ਦਾ ਵੀ ਬੜਾ ਜੋ ਉਹਨਾਂ ਨੇ ਆਪਣਾ ਵਤੀਰਾ ਅਖਤਿਆਰ ਕੀਤਾ, ਕਮਾਲ ਹੈ। ਲੋਕੀ ਫੇਰ ਇਹ ਖੜ੍ਹੇ ਹੋ ਜਾਂਦੇ, ਕਿਹੜੇ ਮੂੰਹ ਦੇ ਨਾਲ ਇਹ ਖੜ੍ਹੇ ਹੁੰਦੇ ਆ ਇੱਕ ਪਾਰਟੀ ਛੱਡ ਕੇ ਦੂਸਰੇ ਦਿਨ ਉਸ ਪਾਰਟੀ ਵੱਲ। ਮੈਂ ਲੋਕਾਂ ਨੂੰ ਵੀ ਇਸ ਦੇ ਪ੍ਰਤੀ ਸੁਚੇਤ ਕਰਨਾ ਚਾਹੁੰਦਾ ਔਰ ਮੈਂ ਉਹਨਾਂ ਨੂੰ ਅਪੀਲ ਵੀ ਕਰਦਾ ਕਿ ਜਿਹੜੇ ਦਲ ਬਦਲੂ ਨੇ ਨਾ, ਉਹਨਾਂ ਨੂੰ ਇਸ ਤਰ੍ਹਾਂ ਦਾ ਮੌਕਾ ਨਾ ਦਿੱਤਾ ਜਾਵੇ। ਤੇ ਮੈਂ ਸਰਕਾਰ ਨੂੰ ਵੀ ਅਪੀਲ ਕਰਦਾ ਕਿ ਘੱਟੋ ਘੱਟ ਉਹ ਇੱਕ ਇਹੋ ਜਿਹਾ ਕਾਨੂੰਨ ਜ਼ਰੂਰ ਬਣਾ ਦੇਣ ਕਿ ਜਿਹੜੇ ਦਲ ਬਦਲੂ ਹੁੰਦੇ ਨੇ ਜਾਂ MLA ਜਾਂ MP ਇੱਕ ਪਾਰਟੀ ਛੱਡ ਕੇ ਦੂਸਰੀ ਪਾਰਟੀ ਜਾਂਦੇ ਨੇ, ਕਿ ਦਲ ਬਦਲਣ ਤੋਂ ਬਾਅਦ ਘੱਟੋ ਘੱਟ 5 ਸਾਲ ਲਈ ਉਹਨਾਂ ਤੇ ਇਲੈਕਸ਼ਨ ਨਾ ਲੜਨ ਦੀ ਪਾਬੰਦੀ ਜ਼ਰੂਰ ਲਾਈ ਜਾਵੇ ਕਿ ਉਹ ਇਲੈਕਸ਼ਨ ਨਾ ਲੜ ਸਕਣ।
ਤੁਹਾਡੀ ਗੱਲ ਠੀਕ ਹੈ, ਕਾਨੂੰਨ ਬਣੇ ਵੀ ਹੋਏ ਆ, ਲੋਕ ਵਿਰੋਧ ਵੀ ਕਰਦੇ ਆ, ਪਰ ਮੈਨੂੰ ਇਦਾਂ ਲੱਗਦਾ ਪ੍ਰੋਫੈਸਰ ਸਾਹਿਬ ਕਿ ਲੋਕਾਂ ਦੀ ਨਾ ਕਿਸੇ ਹੱਦ ਤੱਕ ਮਜਬੂਰੀ ਬਣ ਜਾਂਦੀ ਹੈ, ਕਿਉਂਕਿ ਸਾਡੇ ਦੇਸ਼ ਦੇ ਵਿੱਚ ਜਿਹੜਾ VOTING system ਹੈ ਨਾ, ਉਹ ਇੰਡੀਵਿਜੂਅਲੀ ਘੱਟ ਹੈ, ਪ੍ਰਭਾਵਿਤ ਜ਼ਿਆਦਾ ਹੋ ਜਾਂਦੇ ਆ। ਯਾਰ ਮੈਨੂੰ ਫਲਾਣੇ ਨੇ ਕਿਹਾ ਵੀ ਇਹਦਾ ਸਾਥ ਦੇਣਾ, ਵੀ ਤੁਹਾਡੇ ਵੀ ਏਰੀਏ 'ਚ ਇੰਨੀਆਂ ਵੋਟਾਂ ਹੈਗੀਆਂ, ਤੁਸੀਂ ਇਹਨੂੰ ਪਵਾ ਦਿਓ। ਉਹ ਇਦਾਂ ਦਾ ਜਿਹੜਾ ਪ੍ਰੈਸ਼ਰ ਹੈ ਨਾ, ਜਿਹਨੂੰ ਮੂੰਹ ਮੁਲਾਜ਼ਾ ਕਹਿ ਦਿੰਦੇ ਆ, ਵੀ ਅਗਲੇ ਦਾ ਮੂੰਹ ਮੁਲਾਜ਼ਾ ਰੱਖਣ ਵਾਸਤੇ, ਅਗਲੇ ਦਾ ਮਾਣ ਕਰਨ ਵਾਸਤੇ ਵੋਟ ਜਿਹੜੀ ਆ ਉਹ ਪਾਉਣੀ ਪੈ ਜਾਂਦੀ ਆ। ਹੁਣ ਦੇਖਦੇ ਆ ਜ਼ਿਮਨੀ ਚੋਣਾਂ ਦੇ ਵਿੱਚ ਵੀ ਲਗਭਗ ਭਾਜਪਾ ਦੇ ਕੋਲ ਤਾਂ ਸਾਰੇ ਹੀ ਲੀਡਰ ਮੈਨੂੰ ਲੱਗਦਾ ਪ੍ਰੋਫੈਸਰ ਸਾਹਿਬ ਇਧਰੋਂ ਉਧਰੋਂ ਲਿਆਂਦੇ ਹੋਏ ਆ, ਕੋਈ ਅਕਾਲੀ ਦਲ ਚੋਂ ਹੈ, ਕੋਈ congress ਦੇ ਵਿੱਚੋਂ ਆ। ਦੇਖਦੇ ਆ ਲੋਕ ਕੀ ਫਤਵਾ ਦਿੰਦੇ ਆ। ਪਰ ਜਿਹੜੀ ਗੱਲ ਤੁਸੀਂ ਕੀਤੀ, ਜਿੱਥੋਂ ਅਸੀਂ ਸਵਾਲ ਸ਼ੁਰੂ ਕੀਤਾ ਸੀਗਾ ਵੀ ਅਗਰ aam aadmi ਪਾਰਟੀ ਦੇ ਵਿਧਾਇਕ ਜਿਹੜੇ, ਜਿਨ੍ਹਾਂ ਦੇ ਆਪਾਂ ਬਾਰੇ ਚਰਚਾ ਕਰ ਰਹੇ ਆ, ਅਗਰ ਇਹ aam aadmi ਪਾਰਟੀ ਛੱਡ ਜਾਂਦੇ ਆ ਤੇ aam aadmi ਪਾਰਟੀ ਨੂੰ ਵੀ ਢਾਹ ਲੱਗ ਸਕਦੀ ਹੈ ਜੀ। ਮਤਲਬ ਇਹਨਾਂ ਦੇ ਵਕਾਰ ਉੱਤੇ ਵੀ ਸਵਾਲ ਖੜ੍ਹਾ ਹੋ ਸਕਦਾ, ਲੀਡਰਸ਼ਿਪ ਤੇ ਵੀ ਸਵਾਲ ਖੜ੍ਹਾ ਹੋ ਸਕਦਾ।
ਬਿਲਕੁਲ ਤੁਸੀਂ ਠੀਕ ਕਿਹਾ।
ਕਿ ਅਗਰ ਪਿਛਲੀ ਵਾਰੀ ਇਹ congress ਵਿੱਚ ਸਨ, ਹੁਣ ਇਹ ਆਪ ਦੇ MLA ਨੇ ਤੇ ਕੱਲ੍ਹ ਨੂੰ congress ਦੇ ਵਿੱਚ ਸ਼ਾਮਲ ਹੁੰਦੇ ਨੇ, ਤਾਂ ਨਿਸ਼ਚਿਤ ਰੂਪ ਦੇ ਵਿੱਚ ਇਹਨਾਂ ਦੇ ਨਾਲ ਜਾਣ ਦੇ ਨਾਲ ਆਪ ਪਾਰਟੀ ਨੂੰ ਢਾਹ ਲੱਗੇਗੀ। ਔਰ ਅਗਰ ਇਸ ਤਰ੍ਹਾਂ ਦਾ ਕੋਈ ਸਿਲਸਿਲਾ ਸ਼ੁਰੂ ਹੋ ਜਾਂਦਾ ਇੱਕ ਵਾਰ ਆਪ ਪਾਰਟੀ ਦੇ ਵਿੱਚ, ਤਾਂ ਮੈਨੂੰ ਲੱਗਦਾ ਇਹ ਬਹੁਤ ਦੂਰ ਤੱਕ ਜਾਏਗਾ ਔਰ ਆਉਣ ਵਾਲੀਆਂ ਜਿਹੜੀਆਂ ਨੇ 27 ਦੀਆਂ ਅਸੈਂਬਲੀ ਚੋਣਾਂ ਆ, ਉਹਨਾਂ ਦੇ ਵਿੱਚ ਆਪ ਨੂੰ ਇੱਕ ਬਹੁਤ ਵੱਡੀ ਢਾਹ ਲੱਗੇਗੀ। ਔਰ ਫਿਰ ਮੈਂ ਤੁਹਾਨੂੰ ਇੱਕ ਗੱਲ ਇਹ ਜ਼ਰੂਰ ਦੱਸਣੀ ਚਾਹਾਂਗਾ ਕਿ ਅਗਰ ਆਪ ਨੂੰ ਢਾਹ ਲੱਗਦੀ ਹੈ ਤਾਂ ਫਿਰ bjp ਜਿਹੜੀ ਆ ਉਹ ਕਾਫੀ ਵੱਡੇ ਲੈਵਲ ਤੇ ਉਹਦੇ ਵਿੱਚ ਇੰਪਰੂਵਮੈਂਟ ਆਏਗੀ ਔਰ ਉਹ ਬੜੇ ਵੱਡੇ ਲੈਵਲ ਤੇ ਲੋਕਾਂ ਨੂੰ ਆਪਣੇ ਵੱਲ ਖਿੱਚਣ ਦੇ ਵਿੱਚ ਸ਼ਾਮਲ ਹੋਏਗੀ ਕਿ ਐਂਟੀ ਇਨਕੰਬੈਂਸੀ ਦੇ ਕਾਰਨ ਜਿਹੜੀ ਸਰਕਾਰ punjab ਸਰਕਾਰ ਦੇ ਖਿਲਾਫ ਹੋਏਗੀ, ਉਹਨਾਂ ਵਿੱਚ ਦੋ ਹੀ ਧਿਰਾਂ ਨੂੰ ਜ਼ਿਆਦਾ ਫਾਇਦਾ ਹੋਏਗਾ, ਉਹ ਹੈ ਇੱਕ ਹੈ congress ਤੇ ਇੱਕ ਹੈ bjp. ਤੇ ਕਿਤੇ ਇਹ ਨਾ ਹੋ ਜਾਵੇ ਕਿ ਆਉਣ ਵਾਲੀ 27 ਦੀ ਇਲੈਕਸ਼ਨ ਤਾਂ ਚਲੋ ਚਲੇ ਜਾਏਗੀ, ਲੇਕਿਨ ਉਸ ਤੋਂ ਬਾਅਦ ਆਉਣ ਵਾਲੇ ਸਮੇਂ ਦੇ ਵਿੱਚ ਕਦੀ ਇਹ ਮੌਕਾ ਮਿਲੇ ਕਿ congress ਪਾਰਟੀ ਤੇ bjp ਦਾ ਆਪਸ ਵਿੱਚ ਮੁਕਾਬਲਾ ਹੋਣ ਦੀ ਗੁੰਜਾਇਸ਼ ਵੀ ਬਣ ਜਾਵੇ, ਜਿਸ ਤਰ੍ਹਾਂ ਪਿਛਲੇ ਕੁਝ ਸਾਲਾਂ ਦੇ ਵਿੱਚ bjp ਨੇ ਹਰਿਆਣੇ ਵਿੱਚ ਆਪਣੀ ਜੜ੍ਹਾਂ ਮਜ਼ਬੂਤ ਕੀਤੀਆਂ ਨੇ ਕਿ ਕਦੇ ਇਸ ਹਰਿਆਣੇ ਦੇ ਵਿੱਚ congress ਪਾਰਟੀ ਤੇ ਇਨੈਲੋ ਚੌਟਾਲਾ ਸਾਹਿਬ, ਉਹਨਾਂ ਦੀਆਂ ਪਾਰਟੀਆਂ ਮੁੱਖ ਰੂਪ ਵਿੱਚ ਹੁੰਦੀਆਂ ਸੀ। bjp ਤਾਂ ਕਿਤੇ ਸਟੈਂਡ ਹੀ ਨਹੀਂ ਸੀ ਕਰਦੀ। bjp ਤਾਂ ਉੱਥੇ ਇਨੈਲੋ ਦੇ ਮਗਰ ਲੜ ਕੇ ਉਹਨਾਂ ਦੀ ਪੂਛ ਬਣ ਕੇ ਲੜਦੀ ਸੀ, ਪਰ ਹੁਣ ਇਨੈਲੋ ਨੂੰ ਕਿਤੇ ਦਿਖਾਈ ਨਹੀਂ ਦੇ ਰਹੀ।
ਅੱਛਾ ਪ੍ਰੋਫੈਸਰ ਸਾਹਿਬ, ਇੱਕ ਹੋਰ ਸਵਾਲ ਮੇਰਾ ਆ ਗਿਆ। ਫਰਜ਼ ਕਰ ਲਓ ਵੀ ਦਿੱਲੀ ਦੇ ਵਿੱਚ ਆ ਜਿਹੜੀਆਂ ਚੋਣਾਂ ਹੁੰਦੀਆਂ ਨੇ 2025 ਦੇ ਵਿੱਚ ਵਿਧਾਨ ਸਭਾ ਦੀਆਂ, ਅਗਰ aam aadmi ਪਾਰਟੀ ਤੇ congress ਮਿਲ ਕੇ ਲੜਦੇ ਆ, ਫੋਰ ਐਗਜ਼ਾਮਪਲ ਆ, ਮਤਲਬ ਆਪਾਂ ਉਹਦਾ ਚਰਚਾ ਕਰਦੇ ਹਾਂ, ਗੱਲ ਕਰਦੇ ਆ, ਤੇ 27 ਦੇ ਵਿੱਚ ਫੇਰ ਅੱਡ ਹੋ ਜਾਂਦੇ ਤੇ ਫੇਰ ਲੋਕ ਕੀ ਸੋਚਣਗੇ ਇਹਨਾਂ ਦੇ ਬਾਰੇ, ਜਿੱਦਾਂ india ਗੱਠਜੋੜ ਬਣਿਆ ਸੀਗਾ 2024 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ?
ਨਹੀਂ, ਲੋਕਾਂ ਤੇ ਇਸ ਗੱਲ ਦਾ ਬੁਰਾ ਅਸਰ ਪੈਂਦਾ ਕਿ ਤੁਸੀਂ ਇੱਕ ਵਾਰੀ ਇਕੱਠੇ ਹੋ ਕੇ ਲੜਦੇ ਆ, ਦੂਸਰੀ ਵਾਰੀ ਇਕੱਲੇ ਹੋ ਜਾਂਦੇ ਆ, ਤੀਸਰੀ ਵਾਰ ਫਿਰ ਇਕੱਠੇ ਹੋ ਜਾਂਦੇ ਆ। ਲੋਕਾਂ ਦੇ ਵਿੱਚ ਇੱਕ ਜਿਹੜਾ ਤੁਹਾਡਾ ਅਕਸ ਹੈ ਉਹ ਧੁੰਦਲਾ ਪੈਂਦਾ, ਲੋਕੀ ਅੱਛੀਆਂ ਨਜ਼ਰਾਂ ਨਾਲ ਨਹੀਂ ਦੇਖਦੇ। ਵਾਕਈ ਤੁਸੀਂ ਜਿਹੜੀ ਪਹਿਲੀ ਗੱਲ ਕਹੀ ਆ ਕਿ ਲੋਕਾਂ ਕੋਲ ਕੋਈ ਬਦਲ ਨਹੀਂ ਹੁੰਦਾ, ਇਸ ਕਰਕੇ ਲੋਕ ਜ਼ਰੂਰ ਇਹ ਸੋਚਦੇ ਆ ਕਿ ਚਲੋ india ਗਠਬੰਧਨ ਜਿਹੜਾ ਬਣਿਆ ਉਹਨੂੰ ਇੱਕ ਕਿਸਮ ਦਾ ਫਾਇਦਾ ਵੀ ਹੋਇਆ, ਇਕੱਠੇ ਹੋ ਕੇ ਲੜੇ ਵੀ ਆ ਕੁਝ ਇੱਕਾ ਦੁੱਕਾ ਸੀਟਾਂ ਨੂੰ ਛੱਡ ਕੇ। ਪਰ ਅਗਰ ਇਹ india ਗਠਬੰਧਨ ਜਿਹੜਾ ਆ ਉਹ ਕਾਇਮ ਰਵੇ, ਇਕਜੁੱਟਤਾ ਦੇ ਨਾਲ ਕਾਇਮ ਰਵੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ bjp ਨੂੰ ਕਾਫੀ ਟੱਕਰ ਦੇ ਸਕਦਾ। ਪਰ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਦਿੱਲੀ ਦੀਆਂ ਚੋਣਾਂ ਦੇ ਵਿੱਚ aam aadmi ਪਾਰਟੀ ਤੇ congress ਅਗਰ ਇਕੱਠੇ ਹੋ ਕੇ ਲੜਨ, ਜਿਸ ਦੀ ਸੰਭਾਵਨਾ ਮੈਨੂੰ ਬਹੁਤ ਘੱਟ ਨਜ਼ਰ ਆਉਂਦੀ ਆ ਇਸ ਵੇਲੇ, ਕਿਉਂਕਿ ਜੇ ਆਮ ਪਾਰਟੀ ਤੇ congress ਇਕੱਠੇ ਹੋ ਕੇ ਲੜਦੀ ਆ ਤਾਂ ਹੋ ਸਕਦਾ ਕਿ congress ਦਾ ਕੁਝ ਵੋਟ ਜਿਹੜਾ ਆ ਉਹ bjp ਵੱਲ ਖਿਸਕ ਕੇ ਚਲੇ ਜਾਵੇ, ਕਿਉਂਕਿ ਉਹ ਆਮ ਪਾਰਟੀ ਨਾਲ ਕਾਫੀ ਦੇਰ ਤੋਂ ਲੜਾਈ ਲੜ ਰਿਹਾ। ਤੁਸੀਂ ਲੋਕ ਸਭਾ ਦੀਆਂ ਇਲੈਕਸ਼ਨਾਂ ਦੇ ਵਿੱਚ ਦੇਖ ਲਿਆ, ਕੋਈ ਵੀ ਸੀਟ congress ਨੂੰ ਨਹੀਂ ਮਿਲੀ ਜਾਂ ਆਪ ਨੂੰ ਨਹੀਂ ਮਿਲੀ। ਹਾਂ, congress ਜ਼ਰੂਰ aam aadmi ਪਾਰਟੀ ਦੇ ਨਾਲ ਰਲ ਕੇ ਉਹਨਾਂ ਨੂੰ ਇੱਕ ਮਜ਼ਬੂਤ ਸਾਥ ਮਿਲਿਆ, ਕਿਉਂਕਿ aam aadmi ਪਾਰਟੀ ਕੋਲ ਜਿਹੜੀਆਂ ਵੋਟਾਂ ਨੇ ਉਹ congress ਦੀਆਂ ਹੀ ਵੋਟਾਂ ਨੇ।
ਪਰ congress ਪਾਰਟੀ ਦੇ ਕੈਂਡੀਡੇਟ ਨੂੰ ਤਾਂ aam aadmi ਪਾਰਟੀ ਦੀਆਂ ਵੋਟਾਂ ਮਿਲ ਸਕਦੀਆਂ, ਪਰ ਕਈ ਵਾਰੀ aam aadmi ਪਾਰਟੀ ਦੇ ਕੈਂਡੀਡੇਟ ਨੂੰ congress ਦੀਆਂ ਵੋਟਾਂ ਇਸ ਕਰਕੇ ਨਹੀਂ ਮਿਲਦੀਆਂ ਕਿ ਦੋਨਾਂ ਦਾ ਆਪਸੀ ਝਗੜਾ ਜਿਹੜਾ ਆ ਉਹ ਹੇਠਲੇ ਲੈਵਲ ਤੇ ਉਹ ਕਾਫੀ ਆ, ਤੇ ਕਈ ਵਾਰੀ ਉਹ ਫਿਰ ਇਸ ਹਾਲਾਤ ਵਿੱਚ bjp ਨੂੰ ਜ਼ਿਆਦਾ ਪਸੰਦ ਕਰਨਗੇ।
ਜੋਸ਼ੀ ਸਾਹਿਬ, ਕਿਸਾਨਾਂ ਨੇ ਇੱਕ ਵਾਰ ਫੇਰ ਤੋਂ ਵਹੀਰਾਂ ਦਿੱਲੀ ਵੱਲ ਨੂੰ ਘੱਤਣ ਦਾ ਜਿਹੜਾ ਉਹ ਮਨ ਬਣਾ ਲਿਆ। ਇਸ ਵਾਰ ਕਹਿੰਦੇ ਵੀ ਟਰੈਕਟਰ ਟਰਾਲੀਆਂ ਦੀ ਅਸੀਂ ਵਰਤੋਂ ਨਹੀਂ ਕਰਨੀ, ਪੈਦਲ ਮਾਰਚ ਕਰਾਂਗੇ, ਪਰ ਜਾਵਾਂਗੇ ਦਿੱਲੀ ਜ਼ਰੂਰ। ਤੇ ਸਰਕਾਰ ਜਿਹੜੀ ਉਹਨਾਂ ਦੀ ਗੱਲ ਨਹੀਂ ਸੁਣ ਰਹੀ MSP ਦੇ ਮੁਤਲਕ ਜਾਂ ਕਿਸਾਨ ਅੰਦੋਲਨ ਦੇ ਵਿੱਚ ਜਿਹੜੇ ਕਿਸਾਨ ਸ਼ਹੀਦ ਹੋਏ ਉਹਨਾਂ ਨੂੰ ਮੁਆਵਜ਼ਿਆਂ ਜਾਂ ਨੌਕਰੀਆਂ ਦੇ ਪ੍ਰਤੀ, ਕਹਿੰਦੇ ਇੱਕ ਵਾਰੀ ਫੇਰ ਜਾ ਕੇ ਉਹਨਾਂ ਨੂੰ ਅਸੀਂ ਜਿਹੜਾ ਵਾ ਉਹ ਹਲੂਣਾ ਦਿਆਂਗੇ ਵੀ ਸਾਡੀਆਂ ਮੰਗਾਂ ਜਿਹੜੀਆਂ ਸੁਣੀਆਂ ਜਾਣ। ਕਿਸਾਨਾਂ ਨੇ ਮਨ ਬਣਾ ਲਿਆ ਵੀ ਇੱਕ ਵਾਰ ਫੇਰ ਤੋਂ ਅੰਦੋਲਨ ਜਿਹੜਾ ਉਹ ਵਿੱਢਿਆ ਜਾਵੇ ਤੇ ਇਹਦੀ ਤਿਆਰੀ ਵਾਸਤੇ ਉਹਨਾਂ ਨੇ ਕੂਚ ਦੀ ਜਿਹੜੀ ਤਰੀਕ ਹੈ, ਯਾਨੀ ਕਿ ਦਿੱਲੀ ਮਾਰਚ ਦੀ ਤਰੀਕ 6 ਦਸੰਬਰ ਰੱਖੀ ਹੈ। ਕਿੱਦਾਂ ਦੇਖਦੇ ਹੋ ਵੀ ਅੱਗੇ ਫੇਰ ਦਿੱਲੀ 'ਚ ਚੋਣਾਂ ਆ ਜਾਣੀਆਂ ਤੇ ਕਿਸਾਨ ਜਿਹੜੇ ਆ ਇਹ ਫੇਰ ਦਿੱਲੀ ਜਾਣ ਨੂੰ ਜਿਹੜੇ ਆ ਇਹ ਇਹਨਾਂ ਨੇ ਆਪਣਾ ਮਨ ਬਣਾ ਲਿਆ ਤੇ ਇਹਨਾਂ ਨੇ ਪੈਦਲ ਮਾਰਚ ਦੇ ਰਾਹੀਂ ਦਿੱਲੀ ਪਹੁੰਚਣਾ ਜੀ?
ਜਿਸ ਵੇਲੇ ਕੁਝ ਸਾਲ ਪਹਿਲਾਂ ਕਿਸਾਨਾਂ ਨੇ ਸਿੰਘੂ ਬਾਰਡਰ ਤੇ ਡੇਰਾ ਲਾਇਆ ਸੀ, ਬੜੀ ਕਾਮਯਾਬੀ ਨਾਲ ਉਹਨਾਂ ਨੇ ਉਸ ਨੂੰ ਨਿਭਾਇਆ। ਸਰਕਾਰ ਨੇ ਕੁਝ ਆਸ਼ਵਾਸਨ ਦਿੱਤੇ ਤੇ ਉਹ ਉਹਨਾਂ ਜਿਹੜੇ ਆਸ਼ਵਾਸਨ ਸੀ modi ਸਾਹਿਬ ਦੇ ਦਿੱਤੇ, ਕਾਲੇ ਕਾਨੂੰਨ ਵਾਪਸ ਲੈ ਲਏ, ਉਹਨਾਂ ਨੂੰ ਮੰਨਦੇ ਹੋਏ ਉਹਨਾਂ ਨੇ ਆਪਣਾ ਅੰਦੋਲਨ ਵਾਪਸ ਲੈ ਲਿਆ ਤੇ ਉਹ ਆ ਗਏ ਵਾਪਸ। ਲੇਕਿਨ ਸਰਕਾਰ ਦੇ ਵੱਲੋਂ ਜਿਸ ਤਰ੍ਹਾਂ ਆਮ ਤੌਰ ਤੇ ਟੈਕਟਿਕਸ ਅਪਣਾਏ ਜਾਂਦੇ ਆ, ਸਰਕਾਰ ਨੇ ਅਪਣਾਏ, ਉਹਨਾਂ ਦੀ ਕੋਈ ਮੰਗ ਜਿਹੜੀ ਆ ਉਹ ਨਹੀਂ ਮੰਨੀ ਗਈ, ਸਿਰਫ ਕਾਗਜ਼ੀ ਵਾਅਦੇ ਰਹਿ ਗਏ। ਹੁਣ ਕਿਸਾਨਾਂ ਦੇ ਕੋਲ ਕੀ ਚਾਰਾ ਸੀ? ਕਿਸਾਨੀ ਜਿਹੜਾ ਪਿੰਡਾਂ ਦਾ ਕਿਸਾਨੀ ਵਰਗ ਹੈ ਉਹ ਕਾਫੀ ਮੁਸ਼ਕਲ ਹਾਲਾਤ ਵਿੱਚ ਜੀਉ ਰਿਹਾ। ਅਸੀਂ ਸ਼ਹਿਰਾਂ ਦੇ ਵਿੱਚ ਬੈਠੇ ਲੋਕੀ ਸ਼ਾਇਦ ਇਸ ਗੱਲ ਨੂੰ ਨਹੀਂ ਸਮਝ ਪਾ ਰਹੇ ਕਿ ਪਿੰਡਾਂ ਦੇ ਵਿੱਚ ਉਹਨਾਂ ਦੀਆਂ ਤੁਹਾਨੂੰ ਕੋਠੀਆਂ ਦਿਸਦੀਆਂ ਨੇ, ਕਈ ਲੋਕਾਂ ਦੀਆਂ ਹੋਰ ਚੀਜ਼ਾਂ ਦਿਖਾਈ ਦਿੰਦੀਆਂ ਨੇ, ਪਰ ਅਸਲ ਵਿੱਚ ਕਰਜ਼ੇ ਦੀ ਮਾਰ ਦੇ ਹੇਠ ਦੱਬੇ ਇਹ ਲੋਕ ਜਿਹੜੇ ਨੇ ਇਹ ਆਪਣੇ ਅਸਤਿਤਵ ਦੀ ਲੜਾਈ ਲੜ ਰਹੇ ਨੇ। ਹਾਲਾਂਕਿ ਕੁਝ ਲੋਕ ਵਿਰੋਧ ਵੀ ਕਰਦੇ ਨੇ, ਨਿੰਦਾ ਵੀ ਕਰਦੇ ਨੇ। ਜਿਸ ਤਰ੍ਹਾਂ ਹੁਣ ਇਸ ਵਾਰੀ congress ਕਿਸਾਨਾਂ ਨੇ ਜਿਹੜਾ ਆਪਣਾ ਅੰਦੋਲਨ ਹੈ ਉਹ ਸ਼ੰਭੂ ਬਾਰਡਰ ਤੇ, ਘਨੌਰੀ ਤੇ ਔਰ ਇੱਕ ਦੋ ਜਗ੍ਹਾ ਤੇ ਹੋਰ ਲਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਸਰਕਾਰ ਨੇ ਟੈਕਟਿਕਸ ਅਪਣਾਉਂਦੇ ਹੋਏ ਉਹਨਾਂ ਨੂੰ ਫੇਲ ਕਰਨ ਦਾ ਪੂਰਾ ਯਤਨ ਕੀਤਾ। ਤੁਸੀਂ ਦੇਖੋ ਅੱਜ ਕਿੰਨੇ ਮਹੀਨੇ ਹੋ ਗਏ ਨੇ ਸ਼ੰਭੂ ਬਾਰਡਰ ਜਾਮ ਪਿਆ, ਲੋਕ ਜਿਹੜੇ ਨੇ ਇੰਨੇ ਤੰਗ ਨੇ, ਇੰਨੇ ਤੰਗ ਨੇ, ਮੈਨੂੰ ਨਹੀਂ ਲੱਗਦਾ ਕਿ ਜੀਟੀ ਰੋਡ ਦੇ ਉੱਤੇ ਕਦੀ ਇਸ ਤਰ੍ਹਾਂ ਦਾ ਇੰਨੇ ਲੰਬੇ ਸਮੇਂ ਲਈ ਜਾਮ ਲੱਗਿਆ ਹੋਵੇ ਔਰ ਲੋਕੀ ਸਿੱਧੇ ਦਿੱਲੀ ਜਾਣ ਤੋਂ ਉਹਨਾਂ ਨੂੰ ਮੁਸ਼ਕਲ ਆਉਂਦੀ ਹੋਵੇ। ਬੜੀ ਹੈਰਾਨੀ ਦੀ ਗੱਲ ਹੈ ਕਿ ਇਸ ਮਾਮਲੇ ਨੂੰ ਲੈ ਕੇ ਨਾ ਤਾਂ ਕੋਈ ਪਾਰਟੀ, ਨਾ ਕੋਈ ਸਰਕਾਰ, ਕੋਈ ਵੀ ਇਹੋ ਜਿਹਾ ਕਦਮ ਨਹੀਂ ਉਠਾ ਰਹੀ ਕਿ ਤੁਸੀਂ ਉਸ ਰਸਤੇ ਨੂੰ ਖੋਲ੍ਹ ਸਕੋ। ਹੈਰਾਨੀ ਦੀ ਗੱਲ ਹੈ, ਹਰਿਆਣਾ ਸਰਕਾਰ ਵੀ ਬਣ ਗਈ ਹੈ ਨਵੀਂ, ਉਹਨਾਂ ਨੇ ਵੀ ਅਜੇ ਤੱਕ ਕੋਈ ਯਤਨ ਨਹੀਂ ਕੀਤਾ। ਲੋਕ ਜਿਹੜੇ ਨੇ ਉਹ ਵੀ ਮੈਨੂੰ ਲੱਗਦਾ ਕਿ ਉਹਨਾਂ ਨੇ ਵੀ ਹਾਲਾਤ ਨਾਲ ਸਮਝੌਤਾ ਕਰ ਲਿਆ ਕਿ ਚਲੋ ਪਿੰਡਾਂ ਦੇ ਵਿੱਚ ਦੀ ਹੋ ਕੇ ਜਾ ਕੇ, ਕੱਚੇ ਰਸਤਿਆਂ ਦੇ ਵਿੱਚ ਦੀ ਹੋ ਕੇ ਜਾ ਕੇ ਆਪਾਂ ਦਿੱਲੀ ਪਹੁੰਚ ਜਾਈਏ, ਦਿੱਲੀ ਤੋਂ ਵਾਪਸ ਆ ਜਾਈਏ। 15 ਮਿੰਟਾਂ ਦਾ ਸਫ਼ਰ 1.5-2 ਘੰਟੇ ਵਿੱਚ ਨਿਬੜਦਾ, ਜਿਹੜਾ ਸ਼ੰਭੂ ਬਾਰਡਰ ਤੋਂ ਹਰਿਆਣੇ ਅੰਬਾਲੇ ਤੱਕ ਜਾਂਦਾ ਸੀ। ਚਲੋ ਖੈਰ, ਹੁਣ ਉਹਨਾਂ ਨੇ ਕਿਸਾਨਾਂ ਨੇ ਇੱਕ ਨਵੀਂ ਨੀਤੀ ਘੜੀ ਆ। ਉਹਨਾਂ ਨੇ ਵੀ ਆਪਣੇ ਜਿਹੜੇ ਚਾਣਕਿਆ ਨੇ ਉਹਨਾਂ ਦੇ ਨਾਲ ਸਲਾਹ ਮਸ਼ਵਰਾ ਕਰਕੇ ਉਹਨਾਂ ਨੇ ਇੱਕ ਨਵੀਂ ਰਣਨੀਤੀ ਘੜੀ ਕਿ ਅਸੀਂ 6 ਦਸੰਬਰ ਨੂੰ ਦਿੱਲੀ ਜਾਵਾਂਗੇ ਬਿਨਾਂ ਟਰੈਕਟਰ ਟਰਾਲੀਆਂ ਤੋਂ, ਜੱਥੇ ਦੇ ਰੂਪ ਦੇ ਵਿੱਚ ਉਹ ਸ਼ੰਭੂ ਬਾਰਡਰ ਤੋਂ ਅੱਗੇ ਪ੍ਰਵੇਸ਼ ਕਰਨਗੇ। ਉਸ ਤੋਂ ਪਹਿਲਾਂ ਉਹਨਾਂ ਨੇ ਇੱਕ ਹੋਰ ਕੰਮ ਕੀਤਾ। ਉਹਨਾਂ ਦੇ ਵੱਡੇ ਲੀਡਰ ਜਗਜੀਤ ਸਿੰਘ ਡੱਲੇਵਾਲ ਨੇ ਮਰਨ ਵਰਤ ਦਾ ਫੈਸਲਾ ਰੱਖ ਲਿਆ। ਹੁਣ ਇਹ ਇੱਕ ਬੜਾ ਮਘਦਾ ਇਸ਼ੂ ਬਣੇਗਾ। ਅਗਰ ਕਿਸਾਨੀ ਲੀਡਰ ਦੇ ਅਗਰ ਉਹਨੂੰ ਕੁਝ ਹੋ ਗਿਆ, ਪ੍ਰਮਾਤਮਾ ਨਾ ਕਰੇ ਕਿ ਇਹੋ ਜਿਹਾ ਮੌਕਾ ਆਵੇ, ਅਗਰ ਉਹਨਾਂ ਨੂੰ ਕੁਝ ਹੋ ਗਿਆ ਤੇ ਵੱਡੇ ਪੱਧਰ ਤੇ ਇਸ ਦੇ ਜਿਹੜੇ ਨਤੀਜੇ ਆ ਉਹ ਬੜੇ ਖਤਰਨਾਕ ਨਿਕਲਣਗੇ। ਇਸ ਲਈ ਸਰਕਾਰ ਨੂੰ ਚਾਹੀਦਾ ਕਿ ਉਹ ਕਿਸਾਨਾਂ ਦੇ ਨਾਲ ਮਿਲ ਕੇ, ਕਿਸਾਨ ਵੀ ਦੁਖੀ ਨੇ ਕਿ ਪੰਜਾਬ ਦੇ ਦੂਸਰੇ ਲੋਕ ਵੀ ਦੁਖੀ ਨੇ ਜਿਨ੍ਹਾਂ ਨੂੰ ਰਸਤੇ ਦੇ ਵਿੱਚੋਂ ਲੰਘਣ ਲਈ ਰਸਤਾ ਨਹੀਂ ਮਿਲ ਰਿਹਾ ਜੀਟੀ ਰੋਡ ਤੇ। ਬੜੇ ਬੜੇ ਹੀ ਦੁਖੀ ਲੋਕ ਨੇ ਜਿਹੜੇ ਆਮ ਲੋਕ, ਜਿਹੜੇ ਕੁਝ ਨਹੀਂ ਕਹਿ ਸਕਦੇ। ਅਖਬਾਰਾਂ ਵੀ ਚੁੱਪ ਕਰ ਗਈਆਂ, ਮੀਡੀਆ ਵੀ ਚੁੱਪ ਕਰ ਗਿਆ ਕਿ ਹੁਣ ਇਹਨੂੰ ਇੱਕ ਬਸ ਕਿਸਮਤ ਹੀ ਸਮਝਦੇ ਹੋਏ ਲੋਕਾਂ ਨੇ ਇੱਧਰ ਉੱਧਰ ਦੀ ਜਾਣਾ ਦਿੱਲੀ ਸ਼ੁਰੂ ਕਰ ਦਿੱਤਾ। ਇਸ ਪਾਸੇ ਵੱਲ ਕਿਸਾਨਾਂ ਨੂੰ ਵੀ ਧਿਆਨ ਦੇਣ ਦੀ ਲੋੜ ਹੈ, ਸਰਕਾਰ ਨੂੰ ਵੀ ਲੋੜ ਹੈ, ਕਿਉਂਕਿ ਪੰਜਾਬ ਦੇ ਲੋਕ ਕਿਸਾਨਾਂ ਦੇ ਵਿਰੁੱਧ ਨਹੀਂ ਹਨ, ਸਰਕਾਰ ਦੇ ਵਿਰੁੱਧ ਕਿਸਾਨ ਲੋਕ ਨੇ। ਪਰ ਕਈ ਵਾਰੀ ਜਿੱਥੇ ਕਿਸਾਨ ਲੋਕ ਆਪਣੀ ਪੀੜਾ ਨੂੰ ਹੰਢਾ ਰਹੇ ਹੁੰਦੇ ਨੇ, ਉੱਥੇ ਆਮ ਲੋਕ ਵੀ ਪੰਜਾਬ ਦੇ ਜਿਹੜੇ ਆ ਉਹ ਬਹੁਤ ਦੁਖੀ ਨੇ, ਵਪਾਰੀ ਦੁਖੀ ਨੇ, ਮਜ਼ਦੂਰ ਦੁਖੀ ਨੇ, ਕਿਸਾਨ ਤਾਂ ਦੁਖੀ ਹੈ ਹੀ ਹੈ। ਸਰਕਾਰ ਨੂੰ ਚਾਹੀਦਾ ਕਿ ਉਹ ਇੱਕ ਇਹਦਾ ਹੱਲ ਜਿਹੜਾ ਆ, ਜਿਹੜਾ ਸਾਰਿਆਂ ਨੂੰ ਮਨਜ਼ੂਰ ਹੋਵੇ, ਉਹ ਹੱਲ ਲੱਭ ਕੇ ਕਿਸਾਨੀ ਨੂੰ ਆਪਣੇ ਕੰਮ ਤੇ ਲੱਗਣ ਦੇਣ ਤੇ ਲੋਕ ਜਿਹੜੇ ਸੁਵਿਧਾ ਦੇ ਨਾਲ ਆਪਣੇ ਦਿੱਲੀ ਆਉਣ ਜਾਣ ਕਰ ਸਕਣ।
ਜੋਸ਼ੀ ਸਾਹਿਬ, ਇੱਕ ਆਖਰੀ ਸਵਾਲ। ਚਰਨਜੀਤ ਸਿੰਘ ਚੰਨੀ, ਸਾਬਕਾ ਮੁੱਖ ਮੰਤਰੀ ਪੰਜਾਬ, 111 ਦਿਨਾਂ ਦੀ ਸਰਕਾਰ ਸੀਗੀ, ਲੋਕਾਂ 'ਚ ਵਿਚਰਨ ਦਾ ਲੰਮਾ ਤਜਰਬਾ ਵਾ, ਵਿਧਾਇਕ ਰਹੇ ਆ, ਅੱਜ ਕੱਲ੍ਹ ਸੰਸਦ ਮੈਂਬਰ ਵੀ ਹੈਗੇ ਆ।
ਜ਼ਬਾਨ ਫਿਸਲ ਜਾਂਦੀ ਹੈ ਕਿਸੇ ਵੇਲੇ, ਜਿਹੜਾ ਵਾ ਉਹ ਜ਼ਬਾਨ ਜਿਹੜੀ ਹੈ ਉਹ ਉਹਨਾਂ ਨੂੰ ਫਿਰ ਮੁਆਫੀ ਮੰਗਣ ਲਈ ਵੀ ਮਜਬੂਰ ਕਰ ਦਿੰਦੀ ਹੈ, ਜਿੱਦਾਂ ਹਾਲ ਹੀ ਦੇ ਵਿੱਚ ਹੋਇਆ। ਚਰਨਜੀਤ ਸਿੰਘ ਚੰਨੀ ਹੋਣਾਂ ਨੇ ਗਿੱਦੜਬਾਹਾ ਦੇ ਵਿੱਚ ਅੰਮ੍ਰਿਤਾ ਵੜਿੰਗ ਦੇ ਚੋਣ ਪ੍ਰਚਾਰ ਦੌਰਾਨ ਕੁਝ ਅਜਿਹੀ ਟਿੱਪਣੀ ਕਰ ਦਿੱਤੀ, ਇੱਕ ਚੁਟਕਲਾ ਸੁਣਾ ਦਿੱਤਾ, ਜਿਹਦੇ ਤੋਂ ਵਿਵਾਦ ਜਿਹੜਾ ਉਹ ਖੜ੍ਹਾ ਹੋ ਗਿਆ ਤੇ ਹੁਣ ਚਰਨਜੀਤ ਸਿੰਘ ਚੰਨੀ, ਸਾਬਕਾ ਮੁੱਖ ਮੰਤਰੀ punjab, ਨੂੰ ਮਾਫੀ ਮੰਗਣੀ ਪਈ।
ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਮੁੱਖ ਮੰਤਰੀ ਰਹੇ punjab ਦੇ 111 ਦਿਨ। ਉਹਨਾਂ ਨੇ ਕਾਫੀ ਯਤਨ ਕੀਤੇ ਕਿ punjab ਦੇ ਲੋਕਾਂ ਨੂੰ ਆਪਣੀ ਟੈਨਿਓਰ ਦੇ ਦੌਰਾਨ ਕੁਝ ਸੁਵਿਧਾਵਾਂ ਦੇ ਸਕਣ। ਸੁਲਝੇ ਹੋਏ ਨੇਤਾ ਮੰਨੇ ਜਾਂਦੇ ਆ। ਆਜ਼ਾਦ ਵੀ ਜਿੱਤੇ, ਫਿਰ congress ਪਾਰਟੀ ਵਿੱਚ ਆਣ ਕੇ ਜਿੱਤੇ, ਲੋਕ ਸਭਾ ਦੀ ਜਲੰਧਰ ਚੋਣ ਵੀ ਜਿੱਤੇ। ਪਰ ਹੈਰਾਨੀ ਹੁੰਦੀ ਹੈ ਕਿ ਮੁੱਖ ਮੰਤਰੀ ਦੇ ਰਹੇ ਅਹੁਦੇ ਤੇ ਕੋਈ ਇਸ ਤਰ੍ਹਾਂ ਇਨਸਾਨ, ਜਿਹੜਾ ਕਿ ਅਸੀਂ ਸਮਝਦੇ ਹਾਂ ਕਿ ਇੱਕ ਸੁਲਝਿਆ ਹੋਇਆ ਇਨਸਾਨ ਹੈ, PhD ਉਹਨਾਂ ਨੇ ਕੀਤੀ ਹੋਈ ਹੈ, ਉਹ ਇਸ ਤਰ੍ਹਾਂ ਜੱਟ, ਬ੍ਰਾਹਮਣ, ਇਸਤਰੀਆਂ ਉਹਨਾਂ ਨੂੰ ਲੈ ਕੇ ਇਸ ਤਰ੍ਹਾਂ ਦੇ ਜਿਹੜੇ ਆ ਉਹ ਬਿਆਨ ਦੇਣ। ਜ਼ੁਬਾਨ ਫਿਸਲ ਗਈ, ਲੇਕਿਨ ਜ਼ੁਬਾਨ ਬਾਰ-ਬਾਰ ਨਹੀਂ ਫਿਸਲਣੀ ਚਾਹੀਦੀ। ਕਈ ਵਾਰੀ ਉਹਨਾਂ ਤੇ ਇਹ ਇਲਜ਼ਾਮ ਲੱਗੇ ਨੇ, ਪਰ ਮੈਨੂੰ ਹੈਰਾਨੀ ਹੁੰਦੀ ਹੈ ਕਿ ਰਾਜਨੀਤਿਕ ਨੇਤਾ ਦੀ ਜ਼ੁਬਾਨ ਇਸ ਤਰ੍ਹਾਂ ਕਿਉਂ ਫਿਸਲ ਜਾਂਦੀ ਹੈ ਤੇ ਬਾਅਦ ਦੇ ਵਿੱਚ ਮਾਫੀ ਮੰਗਣੀ ਪੈਂਦੀ ਆ। ਜਿਸ ਤਰ੍ਹਾਂ ਚਰਨਜੀਤ ਸਿੰਘ ਚੰਨੀ ਉਹਨਾਂ ਨੂੰ ਅੱਜ punjab ਰਾਜ ਮਹਿਲਾ ਕਮਿਸ਼ਨ ਵੱਲੋਂ ਜਿਹੜਾ ਨੋਟਿਸ ਦਿੱਤਾ ਗਿਆ ਸੀ 11 ਵਜੇ ਸਵੇਰੇ ਉਹਨਾਂ ਦੇ ਦਫ਼ਤਰ ਜਾ ਕੇ ਆਪਣੀ ਸਥਿਤੀ ਸਪਸ਼ਟ ਕਰਨ ਦਾ, ਉਸ ਤੋਂ ਪਹਿਲਾਂ ਹੀ ਉਹਨਾਂ ਨੇ ਮੁਆਫੀ ਮੰਗ ਲਈ ਤੇ ਹੋ ਸਕਦਾ ਹੈ ਕਿ ਇਸ ਤਰ੍ਹਾਂ ਇਹ ਮਸਲਾ ਖਤਮ ਵੀ ਹੋ ਜਾਵੇ। ਪਰੰਤੂ ਇਹ ਜਿਹੜੀ ਹੈ ਜ਼ੁਬਾਨ ਫਿਸਲਣੀ, ਕਦੇ ਉਹ ਜ਼ੁਬਾਨ ਰਵਨੀਤ ਸਿੰਘ ਬਿੱਟੂ ਦੀ ਫਿਸਲ ਜਾਂਦੀ ਹੈ, ਕਦੇ ਉਹ ਕੰਗਨਾ ਰਣੌਤ ਦੀ ਕਿਸਾਨਾਂ ਨੂੰ ਲੈ ਕੇ ਵਿਗੜ ਜਾਂਦੀ ਹੈ, ਫਿਸਲ ਜਾਂਦੀ ਹੈ। ਹੈਰਾਨੀ ਹੈ ਕਿ ਇਹੋ ਜਿਹੇ ਲੋਕ ਵੱਡੇ ਅਹੁਦਿਆਂ ਤੇ ਜਿਹੜੇ ਪਹੁੰਚੇ ਲੋਕ ਨੇ, ਕਈ ਕਈ ਵਾਰ ਦੇ ਸੰਸਦ ਰਵਨੀਤ ਸਿੰਘ ਬਿੱਟੂ, ਕਈ ਕਈ ਵਾਰ ਦੇ MLA Charanjit Channi, ਆਪਣੀ ਫਿਲਮ ਸਟਾਰ ਜਿਹਨਾਂ ਦਾ ਕਿ ਆਪਣਾ ਬੜਾ ਵੱਡਾ ਰੁਤਬਾ ਹੁੰਦਾ ਆ ਔਰ ਲੋਕੀ ਉਸ ਨੂੰ ਇੱਕ ਅੱਛੀ ਅਦਾਕਾਰਾ ਮੰਨਦੇ ਨੇ, ਉਸ ਨੇ ਇਸ ਤਰ੍ਹਾਂ ਦੇ ਬਿਆਨ ਕਿਸਾਨਾਂ ਦੇ ਪ੍ਰਤੀ ਦਿੱਤੇ, ਜਾਂ ਕੁਝ ਹੋਰ ਲੀਡਰ ਵੀ ਜਿਹੜੇ ਨੇ ਉਹ ਵੀ ਇਸ ਤਰ੍ਹਾਂ ਦੇ ਜਦੋਂ ਬਿਆਨ ਦਿੰਦੇ ਨੇ ਤਾਂ ਸੱਚਮੁੱਚ ਸਿਰ ਸ਼ਰਮ ਨਾਲ ਝੁਕ ਜਾਂਦਾ ਹੈ, ਕਿਉਂਕਿ ਅਸੀਂ ਇਹ ਲੀਡਰਾਂ ਤੋਂ ਇਹ ਐਕਸਪੈਕਟ ਕਰਦੇ ਹਾਂ ਕਿ ਇਹ ਲੀਡਰ ਜਿਹੜੇ ਨੇ ਔਰਤਾਂ ਦੇ ਪ੍ਰਤੀ ਜਾਂ ਕਿਸਾਨਾਂ ਦੇ ਪ੍ਰਤੀ ਜਾਂ ਦੂਸਰੇ ਲੋਕਾਂ ਦੇ ਪ੍ਰਤੀ ਜਿਨ੍ਹਾਂ ਦੇ ਖਿਲਾਫ ਉਹ ਟਿੱਪਣੀ ਕਰਦੇ ਨੇ, ਉਹਨਾਂ ਤੋਂ ਇਸ ਤਰ੍ਹਾਂ ਦੀ ਉਮੀਦ ਨਹੀਂ ਕੀਤੀ ਜਾਂਦੀ। ਇਹਨਾਂ ਲੀਡਰਾਂ ਨੂੰ ਤਾਂ ਲੋਕਾਂ ਦੀ ਮਾਨਸਿਕਤਾ ਦਾ ਪਤਾ ਹੁੰਦਾ, ਇਹਨਾਂ ਨੂੰ ਪਤਾ ਹੁੰਦਾ ਕਿ ਅਸੀਂ ਵੋਟ ਲੈਣ ਜਾਣਾ ਤੇ ਕਿਹੜੇ ਮੁੱਦੇ ਜਿਹੜੇ ਆ ਉਹਨਾਂ ਨੂੰ ਉਭਾਰਨਾ ਆ, ਤੇ ਫਿਰ ਅਚਾਨਕ ਇਸ ਤਰ੍ਹਾਂ ਕਿਉਂ ਹੋ ਜਾਂਦਾ? ਮੈਨੂੰ ਲੱਗਦਾ ਜਦੋਂ ਸਾਹਮਣੇ ਹੈ ਨਾ ਭੀੜ ਚੰਗੀ ਜਿਹੀ ਦਿਖਦੇ ਆ ਇਹ ਵੀ ਲੈ ਵੀ ਲੋਕ ਉਹਨਾਂ ਨੂੰ ਬੜਾ ਪਸੰਦ ਕਰ ਰਹੇ ਨੇ, ਤਾਂ ਫਿਰ ਕਈ ਵਾਰੀ ਉਹਨਾਂ ਨੂੰ ਹਾਸ ਰਸ ਦੇ ਵਿੱਚ ਪਾਉਣ ਲਈ ਉਹਨਾਂ ਦੇ ਮੂੰਹੋਂ ਇਹੋ ਜਿਹੇ ਬਿਆਨ ਨਿਕਲ ਜਾਂਦੇ ਨੇ ਜਿਹੜੇ ਹੋ ਸਕਦਾ ਉਸ ਵੇਲੇ ਤਾਂ ਲੋਕੀ ਹੱਸਣ, ਵਾਹ ਵਾਹ ਕਰਨ, ਤਾੜੀਆਂ ਵੀ ਮਾਰ ਦੇਣ, ਪਰ ਜਦੋਂ ਉਹ ਪਬਲਿਕ ਮੀਡੀਆ।
ਹੁੰਦਾ ਇਦਾਂ ਹੀ ਆ ਜੋਸ਼ੀ ਸਾਹਿਬ, ਹੁੰਦਾ ਇਦਾਂ ਹੀ ਆ। ਜਦੋਂ ਇਦਾਂ ਦੀ ਕੋਈ ਚੁਟਕਲਾ ਜਾਂ ਕੋਈ ਕਹਾਣੀ ਸੁਣਾਈ ਜਾਂਦੀ ਆ ਨਾ ਜਿਹਦੇ 'ਚ ਹਾਸ ਰਸ ਹੁੰਦਾ, ਲੋਕ ਉਦੋਂ ਆਨੰਦ ਲੈਂਦੇ ਆ। ਜਦੋਂ ਇਹ ਮਾਮਲਾ ਜਿਹੜਾ ਵਾ ਇਹ ਸੁਰਖੀਆਂ ਦੇ ਵਿੱਚ ਆ ਜਾਂਦਾ, ਇਹ ਬਖੇੜਾ ਬਣ ਜਾਂਦਾ, ਫਿਰ ਇਹੋ ਲੋਕ ਸੋਸ਼ਲ ਮੀਡੀਆ ਤੇ ਕਮੈਂਟ ਕਰਦੇ ਆ ਕਿ ਯਾਰ ਇਹ ਸੋਚ ਸਮਝ ਕੇ ਬੋਲਣਾ ਚਾਹੀਦਾ।
ਆਮ ਤੌਰ ਤੇ ਮੈਂ ਸਮਝਦਾ ਹਾਂ ਕਿ ਲੀਡਰ ਲੋਕ ਜਿਹੜੇ ਨੇ ਉਹ ਇੱਕ ਵੱਡਾ ਇਕੱਠ ਕਰਨ ਦੀ, ਲੋਕਾਂ ਦੇ ਵਿੱਚ ਜਾਣ ਦੀ ਸਮਰੱਥਾ ਰੱਖਦੇ ਨੇ। ਉਹਨਾਂ ਨੂੰ ਇਹ ਚਾਹੀਦਾ ਆ ਕਿ ਜਿਸ ਵੇਲੇ ਉਹ ਔਰਤਾਂ ਪ੍ਰਤੀ ਟਿੱਪਣੀ ਕਰਦੇ ਆ, ਜਿਸ ਵੇਲੇ ਉਹ ਕਿਸੇ ਹੋਰ ਵਰਗ ਦੇ ਪ੍ਰਤੀ ਟਿੱਪਣੀ ਕਰਦੇ ਆ, ਹੁਣ ਜੱਟ ਤੇ ਬ੍ਰਾਹਮਣ ਪਿੰਡਾਂ ਦੇ ਵਿੱਚ ਤਾਂ ਇਹਨਾਂ ਦਾ ਆਪਸੀ ਸੰਬੰਧ ਬਹੁਤ ਵਧੀਆ ਨੇ, ਭਾਈਚਾਰਾ ਬਹੁਤ ਵਧੀਆ ਆ।
ਭਾਈਚਾਰਾ ਤਾਂ ਬਹੁਤ ਵਧੀਆ, ਸਾਰਿਆਂ ਦਾ ਹੀ ਬਹੁਤ ਵਧੀਆ ਹੈ।
ਮੈਂ ਆਪ ਇਸ ਹਾਲਾਤ ਦੇ ਵਿੱਚੋਂ ਦੀ ਲੰਘਿਆ, ਮੈਨੂੰ ਪਤਾ ਆ ਕਿ ਅਸੀਂ ਜੱਟਾਂ ਦੇ ਮੁੰਡੇ, ਬ੍ਰਾਹਮਣਾਂ ਦੇ ਮੁੰਡੇ ਆਪਸ ਵਿੱਚ ਬੜੇ ਪਿਆਰ ਨਾਲ ਰਹਿੰਦੇ ਸੀ। ਪਰ ਇਹ ਕੁੱਤਿਆਂ ਦੇ ਸੰਕੇਤ ਦੇ ਵਿੱਚ ਚੰਨੀ ਸਾਹਿਬ ਨੇ ਜਿਹੜੀ ਗੱਲ ਕੀਤੀ ਆ, ਉਹ ਵਾਕਈ ਸ਼ਰਮਸ਼ਾਰ ਕਰਨ ਵਾਲੀ ਗੱਲ ਹੈ। ਔਰ ਇਹੋ ਜਿਹੇ ਲੋਕਾਂ ਨੂੰ ਜਿਹੜੇ ਵੱਡੇ ਅਹੁਦਿਆਂ ਤੇ ਬੈਠੇ ਆ, ਮੇਰੀ ਅਪੀਲ ਹੈ ਇਹਨਾਂ ਲੋਕਾਂ ਨੂੰ ਕਿ ਇਹ ਲੋਕ ਇਹੋ ਜਿਹੇ ਬਿਆਨ ਨਾ ਦੇਣ ਜਿੱਦਾਂ ਦਾ ਔਰਤ ਵਰਗ ਦਾ ਮਨ ਦੁਖਦਾ ਹੋਵੇ, ਜਿੱਥੇ ਕਿਸਾਨਾਂ ਦਾ ਮਨ ਦੁਖਦਾ ਹੋਵੇ, ਜਿੱਥੇ ਆਮ ਲੋਕਾਂ ਦਾ, ਕਿਸੇ ਵੀ ਭਾਈਚਾਰੇ।
ਕਿਸੇ ਵੀ ਭਾਈਚਾਰੇ ਨੂੰ ਮਤਲਬ ਟਾਰਗੇਟ ਕਰਕੇ ਨਹੀਂ ਬੋਲਣਾ ਚਾਹੀਦਾ, ਕਿਉਂਕਿ ਲੀਡਰ ਜਿਹੜੇ ਆ ਇਹਨਾਂ ਵਾਸਤੇ ਸਾਰੀ ਜਿਹੜੀ ਇਹ ਲੋਕ ਹੁੰਦੇ ਸਾਂਝੇ ਹੁੰਦੇ ਆ, ਇਦਾਂ ਦਾ ਬਿਆਨ ਤੋਂ ਗੁਰੇਜ਼ ਕਰਨਾ ਚਾਹੀਦਾ। ਬਿਲਕੁਲ ਠੀਕ ਗੱਲ ਹੈ।
ਬਿਲਕੁਲ ਜੀ, ਬਿਲਕੁਲ।
ਧੰਨਵਾਦ ਜੋਸ਼ੀ ਸਾਹਿਬ ਤੁਹਾਡਾ, ਤੁਸੀਂ ਆਪਣਾ ਕੀਮਤੀ ਸਮਾਂ ਸਾਨੂੰ ਦਿੰਦੇ ਹੋ ਤੇ ਖਬਰਾਂ ਦੇ ਉੱਤੇ ਚਰਚਾ ਕਰਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਮਿਹਰਬਾਨੀ, ਤੁਸੀਂ ਮੈਨੂੰ ਇੱਥੇ ਬੁਲਾਇਆ ਔਰ ਮੈਨੂੰ ਮਾਣ ਦਿੱਤਾ, ਤੁਹਾਡੀ ਬਹੁਤ ਬਹੁਤ ਮਿਹਰਬਾਨੀ।